ਕੀ ਖਾਣ ਡਿਆ ਮੇਰਾ ਪੁੱਤ? ਚੀਜ਼ੀ ਖਾਣ? ਚੱਲ ਖਾ ਲਾ, ਖਾ ਲਾ ਤੂੰ, ਤੂੰ ਖਾ ਲੈ ਚਾਹੁੰਦਾ।
ਮੈਨੂੰ ਕਹਿੰਦੇ ਚਾਹ ਬਣਾ ਤੇ ਹੁਣ ਚਾਹ ਬਣਾ ਕੇ ਤੇ ਹੁਣ ਆਪ ਪਤਾ ਨੀ ਕਿੱਥੇ ਚਲ ਗਏ ਆ।
ਝੂਟੇ ਲੈਣ ਡਿਆ? ਚੱਲ ਲੈ ਲੈ, ਮੈਂ ਝੂਟੇ ਦਿੰਨੀ ਆ।
ਫੋਨ ਲਾਵਾਂ।
ਤਾਈ ਦਿੰਦੀ ਝੂਟੇ ਆਪਣੇ ਪੁੱਤ ਨੂੰ।
ਗੁਰੂਆ, ਕੀ ਖਾਣੇ ਆ ਵਾ? ਨਾ ਬਾਹਰ ਦੀ ਚੀਜ਼ਾਂ ਖਾਇਆ ਕਰ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵਾ, ਬਿਮਾਰ ਹੋਏਗਾ। ਤੇਰਾ ਚੁੱਕਾ।
ਜਦੋਂ ਚੁੱਕਣ ਦਾ ਟਾਈਮ ਹੁੰਦਾ ਉਦੋਂ ਚੁੱਕਦੀ ਨਹੀਂ ਆ, ਤੇ ਹੁਣ ਖੇਡਣ ਦੇ ਨੂੰ ਚੁੱਕਾਂ। ਸੋਹਣੀਆ, ਚਾਹ ਵਾਧੂ ਆ?
ਤੇ ਦੱਸ, ਹੁਣ ਸਵੇਰ ਦਾ ਸਕੂਲ ਗਿਆ ਤੇ ਮੈਂ ਚੁੱਕਣਾ ਨਹੀਂ ਇਹਨੂੰ? ਹੱਦ ਹੀ ਕਰਦੇ ਆ।
ਚਾਹ ਦਾ ਇੱਕ ਗਲਾਸੀ ਚ ਵਾਧੂ ਆ?
ਲਿਆਈ ਤੇ ਮੈਂ ਇਹਨਾਂ ਵਾਸਤੇ ਹੀ, ਪੀਣੀ ਹੈ ਤੇ ਪੀ ਲਓ। ਹੈਗੀ ਹੋਰ ਦੇ ਦੂੰਗੀ ਇਹਨਾਂ ਨੂੰ ਉਹ। ਇੱਥੇ ਰੱਖ ਲਓ ਫਿਰ ਭੁਜੀਆ, ਮੈਂ ਵੀ ਖਾਣਾ ਵਾ।
ਤੇ ਲੈ ਦੱਸ, ਮੈਂ ਕਿਹੜਾ ਕੱਲੀ ਖਾ ਲੈਣ ਲੱਗੀ, ਮੈਂ ਤਾਂ ਹੱਥ ਨਹੀਂ ਲਾਇਆ। ਲੈ ਖਾ ਲਾ ਸਾਰਾ ਹੀ।
ਮੇਰੀ ਚਾਹ ਵੀ ਦੇ ਦਿਓ, ਹੁਣ ਮੁੰਡਾ ਫੜਿਆ ਮੈਂ।
ਤੂੰ ਖਾਣਾ ਵਾ? ਲੈ ਪੁੱਤ।
ਗੁਰਵਰ, ਜਿਆਦੀਆਂ ਬਾਹਰ ਦੀਆਂ ਬਹੁਤ ਚੀਜ਼ਾਂ ਨਾ ਖਾਇਆ ਕਰ, ਚੰਗਾ? ਪੇਟ ਖਰਾਬ ਹੁੰਦਾ ਇਹਦੇ ਨਾਲ। ਦੁੱਧ ਪੀ ਲਿਆ ਆਪਣਾ?
ਸੋਹਣੇ, ਮੇਰੀ ਗੱਲ ਸੁਣ, ਜੇ ਤੈਨੂੰ ਮਾੜੀ ਜੀ ਗੱਲ ਕੀਤੀ ਨਾ, ਤੇਰਾ ਮੂੰਹ ਇਹ ਕਿੱਡਾ ਫੁੱਲ ਗਿਆ ਵਾ। ਮੈਂ ਤਾਂ ਵਿਹਾਰੀ ਗੱਲ ਕਰਦੀ ਆ।
ਤੁਹਾਡੀ ਹਮੇਸ਼ਾ ਵਿਹਾਰੀ ਗੱਲ ਹੁੰਦੀ ਆ, ਚੰਗੀ ਕੀਤੀ ਕਿੱਦਣ ਤੁਸੀਂ?
ਜੇ ਮੈਂ ਸਰਸਰੀ ਗੱਲ ਕਰਦੀ ਆ ਤੇ ਮੇਰੀ ਗੱਲ ਇਸ਼ੂ ਬਣ ਜਾਂਦੀ ਆ, ਲੜਾਈ ਵੱਲ ਗੱਲ ਲੈ ਜਾਂਦੇ ਤੁਸੀਂ। ਤੂੰ ਇਹ ਤੇ ਦੇਣੇ ਸੋਚ ਤੇ ਘਰ ਵਿੱਚ ਕੀ ਕੁਛ ਬਣ ਡਿਆ ਵਾ, ਤੂੰ ਸੁੱਤੀ ਰਹਿਨੀ ਆ। ਕਦੀ ਮੇਰੀ ਗੱਲ ਸੁਣ, ਤੈਨੂੰ ਮੈਂ ਕਦੀ ਰੋਕ ਟੋਕ ਕੀਤੀ ਆ?
ਸਾਰਾ ਦਿਨ ਕੰਮ ਲੱਗੀਦਾ, ਜੇ ਕਿਤੇ 2 ਮਿੰਟ ਘੜੀ ਮਾਰੀ ਗਏ, ਪੈ ਹੀ ਗਏ ਆ ਤੇ ਬਸ ਉਹੀ ਤੁਹਾਡੀਆਂ ਅੱਖਾਂ 'ਚ ਚੜ ਗਿਆ, ਸੁੱਤੀ ਰਹਿੰਦੀ। ਸੁੱਤੀ
2 ਮਿੰਟ? ਤੂੰ ਤਾਂ ਰੋਜ਼ ਦਾ ਤੇਰਾ ਕੰਮ ਆ। ਅਜੇ ਤੱਕ ਤੇਰੇ ਨਾਲ ਮੈਂ ਕਦੀ ਰੀਸ ਜੇਦ ਨਹੀਂ ਕੀਤੀ, ਜਠਾਣੀ ਦਰਾਣੀ ਵਾਲਾ ਵਿਹਾਰ ਨਹੀਂ ਰੱਖਿਆ। ਜੇ ਮੈਂ ਰੱਖਾਂ ਨਾ ਤੇ ਫੇਰ ਸਾਰਾ ਕੰਮ ਮੈਂ ਆਪ ਕੱਲੀ ਲੱਗੀ ਰਹਿਨੀ, ਕਰਦੀ ਰਹਿਨੀ ਆ।
ਕਦੀ ਕੀਤੀ
ਜੇ ਤੈਨੂੰ ਨਿੱਕਾ ਮੋਟਾ ਕੰਮ ਕਹਿ ਹੀ ਦਿੰਨੀ ਆ ਤੇ ਤੂੰ ਗੁੱਸੇ ਹੋ ਜਾਨੀ ਆ।
ਨਹੀਂ, ਮੈਂ ਨਹੀਂ ਗੁੱਸੇ ਹੁੰਦੀ। ਮੈਂ ਤੇ ਇਹਨਾਂ ਵਾਸਤੇ ਚਾਹ ਬਣਾ ਕੇ ਲਿਆਈ ਹਾਂ, ਹੁਣ ਪਤਾ ਨਹੀਂ।
ਅੱਛਾ, ਤੇ ਇਹਨਾਂ ਵਾਸਤੇ ਲਿਆਈ ਸੀ। ਜੇ ਮੈਂ ਲੈ ਲਈ ਤੇ ਫਿਰ ਤੈਨੂੰ ਚੰਗੀ ਨੀ ਲੱਗਣ ਡਈ ਕਿ ਚਾਹ ਮੈਂ ਲੈ ਲਈ ਆ?
ਬਣਾਈ ਭੈਣਾ, ਵੱਧ ਬਣਾਈ, ਉਹ ਪਈ ਸੀ ਅੰਦਰ। ਹੁਣ ਮੈਨੂੰ ਕੀ ਪਤਾ ਤੂੰ ਇੱਥੇ ਬੈਠੀ ਹੈ ਤੇ ਮੈਂ ਇੱਥੇ ਲੈ ਆਉਂਦੀ।
ਆ ਵੇਖ ਲਾ ਹੁਣ ਮੰਨੇ ਵੱਲ, ਚਾਚਾ ਹੁੰਦਾ ਵਾ, ਬਾਹਰੋਂ ਬਾਹਰ ਸ਼ੈਂਤਾ ਮਾਰਦਾ ਵਾ।
ਅੱਜ ਆਇਆ?
ਧਿਆਨ ਦਿੱਤਾ ਕਦੀ ਤੇ ਇਸ ਗੱਲ ਵੱਲ? ਨੋਟਿਸ ਕਰਿਆ ਕਰ ਹਾਂ ਕੁਝ ਨਾ ਕੁਝ।
ਅੱਜ ਆਇਆ?
ਅੱਜ ਆਇਆ ਸੀਗਾ ਚਾਚਾ।
ਹਾਂ।
ਮੈਂ ਤਾਂ ਰਸੋਈ 'ਚ ਭਾਂਡੇ ਸਾਫ਼ ਕਰਨ ਡਈ ਸੀ ਤੇ ਬਾਹਰੋਂ ਬਾਹਰ ਸ਼ੈਂਤਾ ਮਾਰ ਕੇ ਤੇ ਲੈ ਗਿਆ ਉਹਨੂੰ ਤੇ ਮੈਂ ਮਗਰੇ ਹੀ ਚਲ ਗਈ।
ਤਾਂ ਹੀ ਬੋਲਣੀ ਸੀ ਬਾਹਰ।
ਤੇ ਤਾਂ ਹੀ ਬੋਲਣਾ ਸੀ, ਹੋਰ ਮੇਰਾ ਸਿਰ ਘੁੰਮਿਆ ਸੀ ਕਿ ਮੈਂ ਬੋਲੀ ਜਾਨੀ ਆ?
ਮੈਂ ਵੀ ਸੁੱਤੀ ਉੱਠੀ ਤੇ ਮੈਨੂੰ ਦੱਸਣ ਦੇ ਸੀ, ਕਹਿੰਦੇ ਬਾਹਰ ਰੌਲਾ ਜਿਹਾ ਪੈਣ ਡਿਆ। ਮੈਂ ਪਤਾ ਨਹੀਂ ਹੁਣ।
ਬਸ ਤਾਂ ਰੌਲਾ ਹੀ ਦਿਖਦਾ ਵਾ, ਰੌਲੇ ਦਾ ਕਾਰਨ ਨਹੀਂ ਦਿਸਦਾ ਕਿ ਰੌਲਾ ਪੈਣ ਕਾਹਤੋਂ ਡਿਆ ਵਾ।
ਚੱਲ ਤੁਸੀਂ ਤੇ ਸਿਆਣੇ ਘਰ 'ਚ ਹੈ ਹੀ ਹੈ ਨਾ, ਵੇਖਣ ਹੀ ਦੇਣਾ ਚਾਰ ਚਫੇਰਾ।
ਇਹ ਗੱਲੀ ਲੱਗੀਆਂ ਵਾ। ਵੱਡੀ ਭਾਬੀ ਡੱਕਦੀ ਮੈਨੂੰ ਤੇ ਕਿੱਦਾਂ ਸਲਾਈ ਪਈ, ਮੈਂ ਨਿਕਲਦਾ ਦੱਬੇ ਦੱਬੇ ਪੈਰੀਂ।
ਅੱਜ ਮੈਂ ਗੱਲ ਕਰ ਹੀ ਲੈਣੀ ਭਾਜੀ ਨਾਲ। ਭਾਬੀ ਜਦੋਂ ਕਹੋ ਪੁੱਠੀ ਪੈਂਦੀ ਆ। ਦੱਸਦਾ ਭਾ ਨੂੰ ਸਾਰੀਆਂ ਗੱਲਾਂ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਕੀ ਹਾਲ ਗੁਰਪ੍ਰੀਤ?
ਸੋਨੀ, ਇੱਕ ਗੱਲ ਆ, ਤੂੰ ਧਿਆਨ ਨਹੀਂ ਦਿੰਦੀ। ਮੈਨੂੰ ਨਹੀਂ ਪਤਾ ਰਿਸ਼ਤਾ ਤੂੰ ਕਰਾਇਆ ਵਾ ਕਿ ਚਾਹੇ ਕਿੰਨੇ ਕਰਵਾਇਆ ਵਾ, ਪਰ ਜਿਹੜੇ ਕੰਮ ਤੋਂ ਮੈਂ ਡਰਦੀ ਸੀ ਨਾ, ਤੂੰ ਵੀ ਡਰਦੀ ਸੀ, ਤੂੰ ਕਿਹੜਾ ਨਹੀਂ ਡਰਦੀ? ਹੁਣ ਤਾਂ ਵਿਆਹ ਹੋ ਜਾਣਾ ਹੀ ਆ, ਭੁਗਤ ਲਈ ਫਿਰ ਨਤੀਜਾ।
ਮੈਂ ਸਿੱਧੀ ਗੱਲ ਦੱਸਾਂ, ਮੈਂ ਤੁਹਾਨੂੰ ਉਦਾਂ ਹੀ ਦਈ ਸੀ ਕਹਿਣ ਵੀ ਮੈਂ ਕਰਾਇਆ, ਮੈਂ ਰਿਸ਼ਤਾ ਰੁਸ਼ਤਾ ਕੁਛ ਨਹੀਂ ਕਰਾਇਆ।
ਕੀ ਤੂੰ ਰਿਸ਼ਤਾ ਨਹੀਂ ਕਰਵਾਇਆ?
ਨਹੀਂ, ਮੈਂ ਨਹੀਂ ਕਰਾਇਆ। ਮੈਂ ਤੁਹਾਨੂੰ ਉਦਾਂ ਹੀ ਮਜ਼ਾਕ 'ਚ ਕਹਿਣੀ ਸੀ।
ਲੈ, ਤੇਰੇ ਰੱਖੇ ਜਾਣੇ, ਤੂੰ ਮਜ਼ਾਕ ਵਿੱਚ ਤੇ ਮੇਰੀ ਜਾਨ ਤੇ ਬਣੀ ਸੀ ਉਦਣ ਦੀ ਕਿ ਤੂੰ ਰਿਸ਼ਤਾ ਕਰਵਾ ਦਿੱਤਾ ਵਾ। ਫਿਰ ਮੇਰੀ ਗੱਲ ਸੁਣ, ਰਿਸ਼ਤਾ ਕਰਵਾਇਆ ਕਿੰਨੇ ਮੰਨੇ ਨੂੰ?
ਮੈਨੂੰ ਕੁਝ ਨਹੀਂ ਪਤਾ, ਮੈਂ ਵੀ ਆਖਾਂ ਮਹਿੰਦੀਆਂ ਕੀ ਆ, ਹਲਦੀਆਂ ਹੁਲਦੀਆਂ ਜਾਂ ਵਿਆਹ ਲਾਉਣ ਵੀ ਮੈਂ।
ਵਿਆਹ ਉਹਦਾ ਸੱਚੀ ਮੁੱਚੀ ਆ। ਤੂੰ ਮਜ਼ਾਕ ਕੀਤਾ ਨਾ, ਉਹ ਮਜ਼ਾਕ ਨਹੀਂ ਜੇ ਕਰਨ ਡਿਆ ਫਿਰ।
ਹਾਏ ਤੇ ਮਰਜੰਟਾ ਤੇ ਇਹਦੇ ਕੋਲ ਪੱਗ ਵੀ ਹੈ ਨਹੀਂ ਤੇ ਫਿਰ ਇਹ ਮੁੱਲ ਲੈ ਕੇ ਨੇ ਮੰਨੀ ਉਤਨੇ ਨੇ।
ਮੈਨੂੰ ਤੇ ਆਪ ਹੁਣ ਸਮਝ ਨਹੀਂ ਲੱਗਣ, ਤੂੰ ਤੇ ਮੈਨੂੰ ਸੱਚੀ ਟੈਨਸ਼ਨ 'ਚ ਹੀ ਪਾ ਦਿੱਤਾ ਵਾ। ਮੈਂ ਤੇ ਇਹੋ ਭੁਲੇਖੇ ਵਿੱਚ ਸੀ ਉਦਣ ਦੀ।
ਮੈਂ ਵੀ ਗੱਲ ਇਹ ਕਰਨੀ ਵਾਲੀ ਸੀ ਵੀ ਚਲੋ ਹਾਸੇ, ਮੈਂ ਤੇ ਉਦਾਂ ਹੀ ਤੁਹਾਨੂੰ ਕਹਿ ਦਿੱਤਾ ਕਿ ਮੈਂ ਕਰਾਇਆ ਰਿਸ਼ਤਾ, ਪਰ ਰਿਸ਼ਤਾ ਰੁਸ਼ਤਾ ਮੈਂ ਨਹੀਂ ਕਰਾਇਆ। ਤੇ ਮੈਂ ਕਿਹਾ ਮਜ਼ਾਕ 'ਚ ਹੀ ਵਿਆਹ ਕਰਨਾ, ਪਰ ਹੁਣ ਮਜ਼ਾਕ ਹੱਦੋਂ ਵੱਧ ਵੱਧਦਾ ਹੀ ਜਾਂਦਿਆ ਵਾ।
ਮਜ਼ਾਕ ਮਜੂਕ ਨਹੀਂ ਹੈਗਾ, ਹੈ ਸੀਰੀਅਸ ਆ। ਤੇ ਮੈਨੂੰ ਨਹੀਂ ਪਤਾ ਹੁਣ ਕੌਣ ਵਿਆਹ ਲੱਗਾ ਰਿਸ਼ਤਾ ਕਰਾਉਣ, ਕੌਣ ਨਹੀਂ ਲੱਗਾ ਕਰਾਉਣ, ਕਿੱਥੋਂ ਦੀ ਕੁੜੀ ਆ, ਕਿੱਥੋਂ ਦੀ ਨਹੀਂ ਆ।
ਇਹਨੂੰ ਏਦਾਂ ਕਰੀਏ, ਬਿਠਾ ਕੇ ਇਹਨੂੰ ਪਿਆਰ ਨਾਲ ਪੁੱਛੀਏ, ਬਕੂਗਾ ਹੀ ਨਾ ਕੁਛ ਨਾ ਕੁਛ। ਪਿਆਰ ਨਾਲ ਕੰਮ ਕਰੀਏ ਤੇ ਪਿਆਰ ਨਾਲ ਕੋਈ ਕੰਮ ਲਈਏ।
ਮੈਂ ਤੇ ਬਥੇਰਾ ਪਟਾ ਕੇ ਉਦੋਂ ਦੀ ਪੁੱਛਣ ਡਈ ਆ, ਮੈਨੂੰ ਤਾਂ ਦੱਸਦਾ ਨਹੀਂ ਕੁਛ ਵੀ।
ਨਹੀਂ, ਏਦਾਂ ਨਹੀਂ ਇਹਨੇ ਮੰਨਣਾ, ਜਾਂ ਤੇ ਇਹਦੀ ਪਿੱਛੇ ਪੈਰਵਾਈ ਕਰਨੀ ਪੈਣੀ ਓ।
ਤੇ ਉਹ ਤੇ ਮੈਂ ਰੋਣ ਡਈ ਉਦੋਂ ਦੀ, ਪਿਆਰ ਵਾਈ ਕਰਾਂਗੇ ਤਾਂ ਪਤਾ ਲੱਗੂਗਾ। ਫਿਰ ਤੂੰ ਕਿੰਨੀ ਉੱਚੀ ਬੋਲਦੀ ਆ, ਮੈਂ ਥੋੜੀ ਪਿਆਰ ਵਾਈ ਰੱਖਣ ਡਈ ਆ।
ਤੇ ਰੋਨੀ ਆ, ਕਦੀ ਪਿਆਰ ਨਾਲ ਵੀ ਬਹਿ ਕੇ ਕਦੀ ਕਿਹਾ ਵਾ ਕਿ ਕਦੀ ਆਹ ਕਰ ਲਾ ਸੋਹਣੀਏ, ਜਾਂ ਆਹ ਕਰ ਲਾ।
ਤੁਹਾਨੂੰ ਪਿਆਰ ਦੀਆਂ ਗੱਲਾਂ ਸਮਝ ਨਹੀਂ ਆਉਂਦੀਆਂ।
24 ਘੰਟੇ ਵੇਖੋ ਤੇਰਾ ਧਿਆਨ ਖਪਨ 'ਚ ਹੀ ਰਹਿੰਦਾ ਤੁਹਾਡਾ, ਬਸ ਜਦੋਂ ਵੇਖ ਲਓ।
ਜੇ ਮੈਂ ਇੰਨਾ ਕੁ ਖਪਦੀ ਆ ਨਾ ਤੇ ਤਾਂ ਹੀ ਘਰ ਇੱਥੇ ਤੱਕ ਨਿਭਣ ਡਿਆ ਵਾ। ਜੇ ਮੈਂ ਇੰਨਾ ਕੁ ਨਾ ਨਾ ਖਪਾਂ ਤੇ ਫੇਰ ਨਾ ਕੁਛ ਵੀ ਬਣਿਆ ਘਰ ਦਾ।
ਆਹੋ, ਅਸੀਂ ਤੇ ਸ਼ਦਾਈ ਬੈਠੇ ਆ ਕਿ ਘਰ 'ਚ।
ਨਾ ਤੂੰ ਤੇ ਬਹੁਤ ਚਾਤਰ ਵਾ, ਨਾਲ ਦਾ ਤੇਰਾ ਵੇਖ ਲੈ ਕਿੰਨਾ ਕੁ ਚਾਤਰ ਵਾ।
ਏਦਾਂ ਨਾ ਕਰਦੇ ਰਿਹਾ ਕਰੋ, ਸਾਰਾ ਦਿਨ ਵਿਚਾਰਾ ਲੱਗਾ ਰਹਿੰਦਾ ਵਾ, ਪੱਠਿਆਂ ਵੱਲ ਪੈਲੀਆਂ ਵੱਲ ਵੇਖ ਕੇ ਆਉਂਦਾ ਹੀ ਹੈ ਨਾ, ਵਿਆਹ ਹੀ ਹੈ ਨਾ, ਕੁਛ ਨਾ ਕੁਛ ਕਰਨ ਬਾਗੇ ਵੀ ਜਾਂਦਾ ਹੀ ਹੈ ਨਾ।
ਜਦੋਂ ਮੈਂ ਹਵੇਲੀ ਵੱਲ ਜਾਨੀ ਆ ਨਾ, ਡੰਗਰਾਂ ਗਾੜੀ ਇੱਕ ਪੱਠਾ ਨਹੀਂ ਹੁੰਦਾ, ਤੂੰ ਕਹਿੰਦੀ ਪੱਠਾ ਉਹ ਸਾਰਾ ਦਿਨ ਪਾਉਂਦਾ ਰਹਿੰਦਾ।
ਤੇ ਕੌਣ ਪਾ ਜਾਂਦਾ ਪੱਠੇ?
ਕਿਹੜੇ ਪੱਠੇ ਪਾਉਂਦਾ ਰਹਿੰਦਾ ਸਾਰਾ ਦਿਨ?
ਖਾਂਦੀਆਂ ਕਿੱਥੋਂ, ਦੁੱਧ ਕਿੱਥੋਂ ਦੇਂਦੀਆਂ ਫੇਰ ਉਹ? ਹੱਦ ਹੋ ਗਈ ਤੁਹਾਡੇ ਵਾਲੀ ਵੀ, ਗੱਲ ਕਰਨ ਵਾਲੀ ਵੀ।
ਬਹੁਤ ਦੁੱਧ ਦੇਣ ਡੀਆਂ ਵਾ।
ਮੈਂ ਤੇ ਕਹਿੰਦੀ ਮੰਨਾ ਤੇ ਬੈਠਾ ਨਹੀਂ ਰਹਿੰਦਾ ਹੋਣਾ ਉੱਥੇ, ਵੀ ਮੰਨਾ 24 ਘੰਟੇ ਪੱਠੇ ਕੁਤਰ ਕੁਤਰ ਪਾਉਂਦੇ ਆ ਉਹਨੂੰ।
ਚੱਲ ਮੇਰਾ ਸਿਰ
ਇਹੋ ਹੀ ਕਰਨ ਦੇ ਸਾਰਾ ਕੁਝ, ਬਸ ਇਹ ਵੀ ਦਿਖਦਾ ਨਹੀਂ ਤੁਹਾਨੂੰ, ਗੱਲਾਂ ਬਸ ਤੁਹਾਨੂੰ ਕਰਨੀਆਂ ਆਉਂਦੀਆਂ ਵਾ। ਗੁੱਸੇ ਨੂੰ ਛੱਡੋ ਤੇ ਆ ਲੜਨਾ ਝੜਨਾ ਛੱਡੋ, ਪਿਆਰ ਵਾਈ ਕਰ ਲੋ, ਕੰਮ ਖਰਾਬ ਵਾ। ਆ ਜਿਹੜੇ ਇੰਨੇ ਦੇ ਨਾ ਸ਼ਗਨਕਾਰ ਵਿਹਾਰ ਹੋਣ, ਇਹ ਕੰਮ ਕਾਰਾ ਵਾਰਾ ਕੋਈ ਨਾ ਕੋਈ ਹੋ ਜਾਣਾ ਵਾ। ਹੋਇਆ ਖੜਾ ਲੋ। ਤੇ ਮੈਂ ਰਿਸ਼ਤਾ ਰੁਸ਼ਤਾ ਮੈਂ ਨਹੀਂ ਕਰਾਇਆ, ਮੈਂ ਅੱਜ ਤੁਹਾਨੂੰ ਜੋ ਗੱਲ ਸੱਚ ਹੈਗੀ ਦੱਸਤੀ ਜੀ।
ਹੁਣ ਤੂੰ ਜਾ ਫਿਰ ਪੈਰਵਾਈ ਕਰਿਆ ਕਰ, ਅੰਦਰ ਵੜਿਆ ਹੀ ਹੁਣ ਧਿਆਨ ਰੱਖੀ ਕਿੱਧਰ ਨੂੰ ਜਾਂਦਾ ਤੇ ਕਿੱਧਰ ਨੂੰ ਨਹੀਂ ਜਾਂਦਾ, ਚੰਗਾ?
ਅੰਦਰ ਵੜਿਆ ਲੱਭਦੀ ਫਿਰੀ ਅੰਦਰ ਉਹਨੂੰ, ਉਹ ਅੱਖਾਂ ਚ ਮੱਕੀਆਂ ਦਿੰਦਾ ਅਗਲਾ। ਹੁਣ ਅੰਦਰ ਹੀ ਆ, ਵੇਖ ਲੈ ਜਾ ਕੇ ਭਾਵੇਂ, ਮੁਸ਼ਕਲ ਹੀ ਆ, ਅੰਦਰ ਨਾ ਹੋਇਆ ਉਹ।
ਨਾ ਤੈਨੂੰ ਸੁਪਨੇ ਆਉਂਦੇ ਬੈਠੀ ਨੂੰ, ਅੰਦਰ ਹੈ ਨਹੀਂ ਆ ਉਹ।
ਚਾਲ ਚੱਲਣਾ ਤੇ ਪਤਾ ਵਾ ਨਾ, ਘਰ ਦੇ ਕੱਟੀ ਵੱਛਿਆਂ ਦਾ ਸਭ ਪਤਾ ਹੁੰਦਾ ਵਾ ਕਿੱਦਾਂ ਦੇ ਆ, ਕਿਹੜੀਆਂ ਬਾਂਗਾਂ ਦਿੰਦੇ ਆ।
ਇਹੋ ਤੇ ਮੈਂ ਤੈਨੂੰ ਕਹਿੰਦੀ ਆ ਕਿ ਮੈਨੂੰ ਵੀ ਤੁਹਾਡਾ ਪਤਾ ਵਾ ਪਤਾ ਇਹ ਕਿੱਦਾਂ ਦੇ ਤੇ ਕਿੱਦਾਂ ਦੇ ਨਹੀਂ।
ਆਹੋ, ਉਹਨਾਂ ਦੇ ਭੇਤ ਤੇ ਤੁਹਾਡੇ ਕੋਲ ਪਏ ਨਹੀਂ, ਮੇਰੇ ਪੈ ਜਾਂਦੇ ਤੁਹਾਡੇ ਕੋਲ।
ਖਾਣੇ ਕਿ ਲੈ ਜਾ।
ਲੈ ਜਾ ਤੇ ਖਾ ਲਾ ਹੁਣ, ਜਾ ਖਾ ਲੈ ਮੈਂ। ਲੜ ਲੜ ਉਹਦਾ ਖੂਨ ਸਾੜ ਦਿੰਦੀ ਤੇ ਖਾਣਾ ਇਹਨੇ।
ਖਾਣ ਲੱਗੀ ਕੋ ਸੁਣਨ ਮੇਰੇ ਕੋ ਹੁਣ।
ਹੁਣ ਆਹ ਦੋ ਜਿਹੜੇ ਭਾਂਡੇ ਨੂੰ ਹੱਥ ਮਾਰ ਆਇਓ।
ਨਾ ਅੱਗੇ ਤੂੰ ਸਾਫ਼ ਕਰਨ ਡਈ ਆ।
ਮੇਰੇ ਸਿਰ ਤੇ ਨਾ ਰਹਿਣ ਦਿਓ ਹੁਣ।
ਅੱਗੇ ਤੂੰ ਸਾਫ਼ ਕਰਦੀ ਨਾ 24 ਘੰਟੇ।
ਤੂੰ ਨੀ ਨਾ ਕਰਨਾ।
ਹੁਣ ਤੇਰੇ ਸਿਰ ਜ਼ਿੰਮੇਵਾਰੀ ਹੈ ਸਾਰੀ, ਧਿਆਨ ਰੱਖਣਾ ਹੀ ਮੰਨੇ ਦਾ ਪੂਰਾ। ਮੈਂ ਨਹੀਂ ਹੁਣ ਧਿਆਨ ਰੱਖਣਾ ਤੇ ਮੇਰੇ ਕੋਲ ਨਹੀਂ ਸਿਰਦਰਦੀ ਲਈ ਜਾਂਦੀ ਇੰਨੀ। ਆਦੇ ਤਾਂ ਤੁਸੀਂ ਵੀ ਕੱਲ ਨੂੰ ਪੈਲੀ ਦਾ ਬਰਾਬਰ ਲੈਣਾ ਵਾ, ਜਾਂ ਤੇ ਮੈਨੂੰ ਕੱਲੀ ਨੂੰ ਦਵਾ ਦੋ ਹਾਂ ਫਿਰ ਵਿੱਚ ਹੋ ਕੇ। ਤੇ ਮੈਂ ਸਿਰ ਦਰਦ
ਆਹੋ ਤੂੰ ਪੈਲੀਆਂ ਲੈ ਲੈ ਚੰਗਾ, ਪੈਲੀ ਤੋਂ ਨੀ ਤੂੰ ਰੱਜਦੀ, ਜਿਹੜੀ ਅੱਧੀ ਅੱਧੀ ਆਉਂਦੀ ਉਹ ਵੀ ਕੋਲ ਹੈਗੀ ਆ, ਅਜੇ ਵੀ ਹੋਰ ਭਾਲਦੀ। ਚੱਲ ਜਾ, ਮੇਰਾ ਸਿਰ ਨਾ ਖਾ, ਮੇਰਾ ਅੱਗੇ ਸਿਰ ਪੋਲਾ ਹੋਇਆ।
ਨਾ ਮੰਨ ਲਾ ਜਦੋਂ ਵਿਆਹ ਹੋ ਗਿਆ ਤਿੰਨ ਹਿੱਸੇ ਹੋਣੇ ਕਿ ਨਹੀਂ ਹੋਣੇ? ਤੇ ਜਦੋਂ ਵਿਆਹ ਨਹੀਂ ਹੁੰਦਾ ਤੇ ਫਿਰ ਉਹਦਾ ਹਿੱਸਾ ਮੈਂ ਇਕੱਲੀ ਸਾਂਭ ਲਾਂਗੀ ਨਾ, ਫਿਰ ਲੱਤ ਨਾ ਅੜਾਈ ਵਿੱਚ।
ਦਿੰਦਾ ਸਾਂਭਣ ਅਗਲਾ, ਤਿੰਨ ਚਾਰ ਰਤੀਆਂ ਤਾਂ ਹੀ ਆ।
ਤਾਂ ਫਿਰ ਧਿਆਨ ਰੱਖਿਆ ਕਰ।
ਰੱਖ ਲੂੰਗੀ।
ਚਾਰ ਚੁਫੇਰੇ ਅੱਖਾਂ ਅੱਡ ਕੇ ਰੱਖਿਆ ਕਰ, ਫਿਰ ਸੁੱਤੀ ਨਾ ਰਿਹਾ ਕਰ।
ਪਹਿਲਾਂ ਵੇਖ ਤੇ ਲਾ ਅੰਦਰ ਹੈਗਾ ਵੀ ਆ, ਲਾ ਗਿਆ ਏਦਾਂ ਜਿਹੜੇ ਹਿਸਾਬ ਨਾਲ ਜਿੱਦਾਂ ਦੇ ਉਹਦੇ ਲੱਛਣ ਵਾ। ਖਾਪਦੀ ਰਹਿੰਦੀ, ਖਾਪਦੀ ਰਹਿੰਦੀ, ਪਤਾ ਨੀ ਕਿਹੜੀ ਮਿੱਟੀ ਦੀ ਬਣੀ ਏ। ਅੱਧੇ ਵੱਧ ਮੇਰਾ ਵੀ ਸਿਰ ਰੋਜੀ ਖਾ ਲੈਂਦੀ ਏ। ਦੋ ਭਾਂਡੇ ਮਾਂਜਣ ਨੂੰ ਕਿਹਾ ਤਾਂ ਤੜਫਣੀ ਮਿੱਟੀ ਕਿੱਦਾਂ ਲੱਗੀ ਆ। ਦੇਰ ਰਾਤ ਇਹਨੂੰ ਪੈਲੀ ਦੇ ਸੁਪਨੇ ਆਉਂਦੇ ਆ, ਪੈਲੀ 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 ਕਰਦੀ ਰਹਿੰਦੀ ਆ।
ਤੇ ਕਦੇ ਸਾਨੂੰ ਵੀ ਯਾਦ ਕਰ ਲਿਆ ਕਰੋ, ਸਾਡਾ ਚੇਤਾ ਹੀ ਭੁਲਾਇਆ ਤੁਸੀਂ, ਭਾਬੀ ਨਾਲ ਲੱਗੇ ਰਹਿੰਦੇ ਜੇ।
ਉਹ ਯਾਦ ਮੈਂ ਬੜਾ ਕਰਦਾ ਵਾਂ, ਤੂੰ ਫੋਨ ਹੀ ਨਹੀਂ ਮੇਰਾ ਚੁੱਕਦਾ।
ਲੈ ਭਾਜੀ, ਜੇ ਫੋਨ ਕੀਤਾ ਹੋਵੇ ਤੇ ਫੇਰ ਹੀ ਮੈਂ ਚੁੱਕਾਂ, ਦੱਸ ਹੁਣ ਮੈਂ ਕਿਹਦਾ ਫੋਨ ਚੁੱਕ ਲਾਂ ਜਦੋਂ ਤੁਸੀਂ ਮੈਨੂੰ ਕਰਦੇ ਨਹੀਂ, ਜਿਹੜੇ ਕਰਦੇ ਉਹਨਾਂ ਦਾ ਚੁੱਕ ਲਈਦਾ ਵਾ।
ਉਹ ਫਿਰ ਏਦਾਂ ਵਾ, ਫਿਰ ਹੁਣ ਘਰ ਦੀ ਦਾ ਫੋਨ ਤੇ ਚੁੱਕਣਾ ਹੀ ਪੈਣਾ ਨਾ।
ਹਾਂਜੀ ਹਾਂਜੀ, ਨਹੀਂ ਉਹ ਚਲੋ ਮੈਂ ਕਿਹੜਾ ਕਿਹਾ ਵੀ ਨਾ ਚੁੱਕੋ, ਮੈਂ ਤਾਂ ਤੁਹਾਨੂੰ ਇਹ ਕਿਹਾ ਵੀ ਕਿਤੇ ਸਾਨੂੰ ਵੀ ਕਰ ਲਿਆ ਕਰੋ, ਸਾਨੂੰ ਤਾਂ ਤੁਸੀਂ ਭੁਲਾ ਹੀ ਦਿੱਤਾ ਵਾ।
ਉਹ ਨਹੀਂ ਨਹੀਂ, ਤੈਨੂੰ ਕਿਉਂ ਭੁਲਾਉਣਾ ਗੁਰੂਆ?
ਹਾਂਜੀ ਹਾਂਜੀ, ਤੇ ਮੈਂ ਤਾਂ ਆਖਿਆ ਵੀ ਚਲੋ ਮੈਨੂੰ ਆਪ ਹੀ ਲਾਉਣਾ ਪੈਣਾ ਫੋਨ, ਮੈਂ ਦੱਸਦਾ ਵੀ ਭਾਬੀ ਨੇ ਘਰ ਵਿੱਚ ਐਵੇਂ ਕਲੇਸ਼ ਪਾਈ ਰੱਖਦੀ ਆ, ਬੋਲਣੋਂ ਨਹੀਂ ਹਟਦੀ। ਮੈਂ ਕਿਹਾ ਵੀ ਭਾਜੀ ਨੂੰ ਦੱਸਾਂ ਸਹੀ ਵੀ ਇਹਨੂੰ ਸਮਝਾਓ ਮਾਸਾ।
ਉਹ ਕਿਹੜੀ ਗੱਲੋਂ?
ਉਹ ਬਸ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਡਹਿ ਪੈਂਦੇ ਬੋਲਣ, ਬਥੇਰਾ ਕਹੀਦਾ ਚੁੱਪ ਕਰੋ, ਓਨਾ ਚਿਰ ਇਹਨਾਂ ਨੂੰ ਰੋਟੀ ਨਹੀਂ ਹਜਮ ਹੁੰਦੀ ਜਿੰਨਾ ਚਿਰ ਇਹ ਲੜ ਨਹੀਂ ਲੈਂਦੇ ਇੱਕ ਵਾਰੀ।
ਅੱਜ ਕੱਲ ਤੇ ਸਿਆਣੇ ਬੰਦੇ ਦੀ ਭੁਗਤੀ ਨਹੀਂ ਰਹਿ ਗਈ। ਤੇ ਕਿੱਦਾਂ ਜੋਤੀ ਬੋਲਦੀ ਆ, ਕਿੱਦਾਂ ਵੇਖ ਇਹ ਕਿੰਨਾ ਇਹਨਾਂ ਨੂੰ ਕੰਨ ਰਾਸੀ, ਉਹ ਜਿਸ ਤਰ੍ਹਾਂ ਬੂਹੇ ਨਾਲ ਲੱਗ ਕੇ ਸੁਣਦੀਆਂ। ਮੈਂ ਉਹਨੂੰ ਮੰਨੇ ਨੂੰ ਕਿੱਥੇ ਲੈ ਜਾਣਾ ਸੀ? ਅਖੇ ਚਾਚਾ ਕਿੱਥੇ ਲੈ ਚੱਲੇ ਆ? ਮੈਂ ਉਹਨੂੰ ਦੱਸ ਮੰਡੀ ਵੇਚਣ ਲੈ ਕੇ ਚੱਲਿਆ ਸੀ? ਆ ਵਿਆੜ ਪਕਾ ਕੇ ਰੱਖ ਲੋ, ਨਾ ਵਿਆਹੋ ਉਹਨੂੰ। ਕਰਦੀਆਂ ਕੀ ਆ, ਗੱਲਾਂ ਹੀ ਮਾਰੀ ਜਾਂਦੀਆਂ। ਇਹਨਾਂ ਨਹੀਂ ਪਤਾ ਲੱਗਦਾ ਵੀ ਉਹਨੂੰ ਵੀ ਅਸੀਂ ਵਿਆਹੁਣਾ। ਬਾਕੀ ਮੈਂ ਉਹਨੂੰ ਕਿੱਥੇ ਪੁੱਠੇ ਚਾਲੇ ਲਾਉਣ ਡਿਆ ਵਾਂ? ਮੈਂ ਤਾਂ ਸਗੋਂ ਉਹਦਾ ਘਰ ਵਸਾਉਣ ਡਿਆ। ਕੀ ਇਹਨਾਂ ਨੇ ਕਦਰ ਕਰਨੀ ਕਿਸੇ ਸਿਆਣੇ ਬੰਦੇ ਦੀ? ਅੱਜ ਇਹ ਇਦਾਂ ਕਰਨ ਡੀਆਂ ਵਾ, ਕੱਲ ਨੂੰ ਨਾ ਕਿਤੇ ਕੋਈ ਪੰਗਾ ਪਾ ਦੇਣ ਕਿਤੇ। ਮੰਨਾ ਵੀ ਲਾਈ ਲੱਗੀ ਆ। ਉਦਣ ਆਖੀ ਜਾਂਦਾ ਮੇਰਾ ਵਿਚੋਲਾ ਆ ਗਿਆ ਕਿ ਇਹ ਵਿਚੋਲਾ ਵਾ ਮੇਰਾ ਨਾਂ ਐਵੇਂ। ਉਹ ਗੱਲ ਵੀ ਮੇਰੇ ਗਲ ਪਾਉਣ ਵਾਲੀ ਗੱਲ ਕਰਤੀ ਮੰਨੇ ਨੇ ਵੀ ਤੂੰ ਗਾਂਹ ਆਪਣਾ ਟਾਈਮ ਸਾਰ, ਗਾਂਹ ਤੇਰਾ ਵਿਆਹ ਹੋ ਜਾਏਗਾ ਤੇ ਰਮਾਨ ਨਾਲ ਉਹ ਲਾਂਭੇ, ਐਵੇਂ ਉਹਨਾਂ ਦੇ ਹੱਥਾਂ ਦੇ ਚੜਿਆ ਤੂੰ ਵੀ। ਵੇ ਡਰਦਾ ਉਹ ਭਰਜਾਈਆਂ ਕੋਲ ਡਰੀ ਤੁਰਿਆ ਜਾਂਦਾ। ਤੂੰ ਵਿਆਹ ਕੀ ਕਰਾ ਲੈਣਾ ਬੰਦਿਆ ਇਹੋ ਜਿਹੇ ਨੇ? ਉਹਨਾਂ ਦਾ ਕੰਮ ਆ ਬੋਲਣਾ, ਬੋਲਣ ਦੇ। ਉਹਨਾਂ ਹੀ ਹਿੱਸੇਦਾਰ ਉਹ ਆ, ਉਹਨੇ ਆ, ਤੂੰ ਹਿੱਸੇਦਾਰ ਆ। ਤੈਨੂੰ ਕੀ ਲੋੜ ਹੈ ਇਹਨਾਂ ਥੱਲੇ ਲੱਗਣ ਦੀ ਬਈ? ਹੋ ਹੋ।
ਪਿੱਛੇ ਕਿ ਨਹੀਂ ਆਉਂਦੀਆਂ ਕਦੇ, ਆਇਆ ਤਾਂ ਉਹਨਾਂ ਨੇ ਚੋਰੀ ਆ। ਚਾਚਾ, ਕਿੱਥੇ ਚੱਲ ਪਿਆ ਵਾਂ? ਮੈਂ ਤੇਰੇ ਵੱਲ ਆਇਆ ਸੀ।
ਤੂੰ ਮੇਰੇ ਵੱਲ ਕੀ ਕਰਨਾ? ਮੈਂ ਤੇ ਚੱਲਿਆ ਦਰਜੀ ਵੱਲ। ਆ ਜਿਹੜੇ ਲੀੜੇ ਸੀਣੇ ਦਿੱਤੇ ਭਰਾਵਾ, ਅਸੀਂ ਨੀਗੇ ਸੋਨੇ ਦੇ ਦੇ ਸਾਨੂੰ।
ਕਿਉਂ?
ਉਹ ਤੇ ਤੇਰਾ ਇੰਨਾ ਖਿਆਲ ਰੱਖਦੇ ਆ, ਇਹਨਾਂ ਦੇ ਉਹ ਗੱਲ ਵੀ ਨਿਆਣੇ ਦਾ ਮਾਂ ਨਹੀਂ ਖਿਆਲ ਰੱਖਦੀ ਜਿੰਨਾ ਉਹ ਤੇਰਾ ਰੱਖਦੀਆਂ।
ਚਾਚਾ, ਤੈਨੂੰ ਪਤਾ ਤਾਂ ਹੈਗਾ ਸਾਰੀ ਗੱਲ ਦਾ।
ਪਤਾ ਤਾਂ ਹੈਗਾ ਵਾ, ਪਰ ਇੰਨਾ ਤੂੰ ਵੀ ਨਾ ਨਾ ਡਰ ਉਹਨਾਂ ਕੋ।
ਮੈਂ ਕਿਤੋਂ ਡਰਦਾ? ਮੈਂ ਤਾਂ ਹੀ ਹੁਣ ਤੇਰੇ ਵੱਲ ਆਇਆ ਵਾਂ ਕਿ ਛੇਤੀ ਛੇਤੀ ਕਰੀਏ ਵਿਆਹ।
ਵਿਆਹ ਤੇ ਹੁਣ ਕਰਨ ਸਾਰੇ ਕਾਰਜ ਕਰਨ ਡਏ ਆ, ਹੁਣ ਆਪੇ ਟਾਈਮ ਦੱਸਣਗੀਆਂ ਵੀ ਭਲਕੇ ਪਰਸੋਂ ਕਦੋਂ ਆਉਣਾ ਕਦੋਂ ਨਹੀਂ। ਇਸੇ ਕਰਕੇ ਲੀੜੇ ਦੇ ਆਇਆ ਮੈਂ।
ਚਾਚਾ, ਤੂੰ ਵੀ ਹੁਣ ਸਾਥ ਛੱਡੀ ਜਾਂਦਾ ਤੇ ਫਿਰ।
ਤੇ ਮੈਂ ਸਾਥ ਉੱਥੇ ਕਾਹਦਾ ਛੱਡਣਾ ਪੁੱਤ? ਮੈਂ ਤਾਂ ਸਗੋਂ ਸਾਥ ਦੇਣ ਡਿਆ ਸੀ। ਹੁਣ ਵੇ ਬੋਲਦੀ ਤੇਰੇ ਸਾਹਮਣੇ ਕਿੱਦਾਂ ਵਾ।
ਉਹਨਾਂ ਦੇ ਇਦਾਂ ਹੀ ਬੋਲਣਾ ਵਾ।
ਆਖੇ ਚਾਚਾ ਤੂੰ ਸਿਖਾਲਦਾ ਇਹਨੂੰ।
ਅੱਗੀਆਂ ਬੜੀਆਂ ਭਲੀ ਮਾਨਸ ਹੈਗੀਆਂ, ਤੈਨੂੰ ਪਤਾ ਤਾਂ ਹੈਗਾ ਉਹਨਾਂ ਦਾ।
ਇਸੇ ਕਰਕੇ ਤੇ ਮੈਂ ਆਂਹਦਾ ਵੀ ਤੂੰ ਵਿਆਹਿਆ ਜਾਵੇਂ ਤੇ ਸਿਰ ਤੋਂ ਮੇਰੇ ਭਾਰ ਲੱਥੇ।
ਆਹੋ, ਤੇ ਜਦੋਂ ਮੈਂ ਵਿਆਹ ਹੋ ਗਿਆ, ਮੈਂ ਅੱਡ ਹੋਣਾ, ਮੈਂ ਦਫਾ ਕਰਨਾ ਇਹਨਾਂ ਨੂੰ।
ਆਹੋ, ਇਹ ਤੇ ਗੱਲ ਹੈ, ਪਰ ਇੰਨਾ ਵੀ ਨਾ ਡਰ ਹੁਣ।
ਮੈਂ ਕੀ ਡਰ? ਮੈਂ ਚਾਚਾ ਪੈਸੇ ਨਹੀਂ ਲੈਣੇ ਉਹਨਾਂ ਕੋਲ ਹੁਣ, ਮਿੱਠੇ ਪਿਆਰੇ ਹੋ ਗਏ।
ਅੱਛਾ।
ਆਹੋ।
ਠੀਕ ਆ।
ਮੈਂ ਹਿੱਸਾ ਵੀ ਲੈਣਾ ਕਿ ਨਹੀਂ?
ਨਹੀਂ, ਹਿੱਸਾ ਤੇ ਉਹਨਾਂ ਦਾ ਤੇਰਾ ਬਣਦਾ ਬਣਦਾ ਵਾ। ਬਾਕੀ ਇਹ ਵੀ ਜਿਹੜੀ ਕਮਾਈ ਨਿੰਬੂਆਂ ਨੰਬੂ ਤੋਂ ਆਉਂਦੀ ਆ, ਜਿਹੜੇ ਹੋਰ ਕਿਤੇ ਉਹ ਬਾਹਰੋਂ ਘਲਾਉਂਦਾ ਕਿ ਨਹੀਂ ਉਹ ਮੁੰਡਾ?
ਉਹ ਘਲਾਉਂਦਾ ਘਲਾਉਂਦਾ, ਹੋਰ ਮੇਰਾ ਕੋਈ ਝੂਠਾ ਝਾਠਾ ਨਾਂ ਲਾ ਕੇ ਮੈਨੂੰ ਬਦਨਾਮ ਕਰ ਦੇਣਗੀਆਂ ਜਾਂ ਮੈਨੂੰ ਬੇਦਖਲ ਕਰ ਦੇਣਗੀਆਂ, ਫਿਰ ਕੀ ਆ ਕਰਨਗੀਆਂ ਕਰੂੰ ਮੈਂ।
ਆਹੋ ਸੱਚ, ਇਹ ਵੀ ਗੱਲ ਹੈਗੀ ਓ।
ਇਹ ਵੀ ਗੱਲ ਹੋ ਸਕਦੀ ਆ, ਐਵੇਂ ਕੋਈ ਝੂਠਾ ਨਾਂ ਲਾ ਦੇਣ ਤੇਰਾ।
ਹੋਰ।
ਠੀਕ ਆ, ਠੀਕ ਆ।
ਤਾਂ ਤੇ ਮੈਂ ਉਹਨਾਂ ਦੀ ਗੱਲ ਮੰਨਦਾ ਕਿ ਪੈਸੇ ਮੇਰਾ ਵਿਆਹ ਜੇ ਕਰਾਂ ਮੈਂ ਵੀ ਜਨਾਨੀ ਵਾਲਾ ਹੋਵਾਂ।
ਆਹ ਚੱਲ ਠੀਕ ਵਾ। ਚੱਲ ਠੀਕ ਆ, ਠੀਕ ਆ, ਕੋਈ ਨਹੀਂ। ਏਦਾਂ ਇਹ ਆ ਵੀ ਉਹਨਾਂ ਦੇ ਕਹਿਣੇ ਕਰ ਰਹਿ, ਜਦੋਂ ਕਿਸੇ ਕੋ ਕੰਮ ਲੈਣਾ ਹੋਵੇ ਨਾ, ਕੰਮ ਕਰਾਈਦਾ ਹੁੰਦਾ ਨਾਲ।
ਉਹ ਤਾਂ ਤੇ ਮੈਂ ਉਹਨਾਂ ਨੂੰ ਪਤਾ ਨੀ ਲੱਗਣ ਦੇਣ ਡਿਆ ਕਿ ਮੈਂ ਰਿਸ਼ਤਾ ਹੋਇਆ ਕਿੱਥੋਂ ਆ।
ਹੁਣ ਵੇਖਿਆ ਤਾਂ ਨਹੀਂ ਨਾ?
ਉਹ ਨਹੀਂ, ਮੈਂ ਚੋਰੀ ਆਇਆ ਹੁਣ।
ਅੱਛਾ ਅੱਛਾ ਅੱਛਾ।
ਮੈਂ ਲੰਮੇ ਪੈ ਪਾ ਆਇਆ ਵਾਂ।
ਲੈ ਲੈ, ਅੱਛਾ।
ਆਹੋ।
ਚੱਲ ਆ ਜਾ ਫਿਰ, ਆ ਜਾ।
ਆਹੋ।
ਆ ਜਾ।
ਤੇ ਤੂੰ ਦਰਜੀ ਨੂੰ ਕਹਿ ਤੇ ਨਾਲੇ ਉਹਨਾਂ ਨੂੰ ਕਰ ਸੁਨਾਸ ਨੂੰ ਭੇਜ ਕੇ
ਉਹਨਾਂ ਨੇ ਆ ਜਾਣਾ ਵਾ ਹੁਣ ਆਪੇ। ਹੁਣ ਉਹਨਾਂ ਨੂੰ ਉਹ ਕਹਿਣਾ ਵੀ ਦੱਸੋ ਕਿੱਦਣ ਆਈਏ, ਗੱਲ ਕਾਹਦੀ ਵੀ ਲੀੜੇ ਸਾਡੇ ਸੀਮ ਜਾਣੇ ਆ, ਤੇ ਉਹਨਾਂ ਨੂੰ ਪੁੱਛ ਲੈਂਦੇ ਆ ਵੀ ਕਿੱਦਣ ਆਈਏ ਵਿਆਹੁਣ। ਗੱਲ ਮੁੱਕੀ, ਝਗੜਾ ਪਾਰ ਪਿਆ।
ਵਿਆਹ ਨੂੰ ਕੀ ਕਹਿਣਾ, ਉਹਨਾਂ ਕਿਹਾ ਬਹੁਤ ਲਾਲ ਕੱਪੜਾ ਜਿਹੜਾ ਹੁੰਦਾ ਵਾ ਵਿਆਹ ਵਾਲਾ ਸੂਟ ਤੇ ਜੋ ਲਿਖ ਲਿਖਾ ਕਰਨਾ ਕਰ ਲੇਗਾ।
ਉਹ ਵਿਆਹ ਵਾਲਾ ਸੂਟ। ਆਹ ਲਿਖ ਲਿਖਾ ਕਰਕੇ ਤੇ ਉਹਨੂੰ ਕਹਿ ਤੋਰੋਗਾ ਨਾਲ, ਅਸੀਂ ਨਾ ਫੇਰੇ ਕਰਨੇ ਨਾ ਹੋਰ, ਬਸ ਠੀਕ ਹੀ ਠੀਕ ਆ। ਜੋ ਜੋ ਉਹਨਾਂ ਦਾ ਰੀਤੀ ਰਿਵਾਜ ਆ, ਸਾਨੂੰ ਉਹਨਾਂ ਦੇ ਮੁਤਾਬਕ ਚੱਲਣਾ ਪੈਣਾ ਵਾ।
ਆਹੋ ਜਦੋਂ ਮਨ ਦੇ ਸੱਚੇ ਹੋਈਏ ਫੇਰੇ ਫੇਰੇ ਹੁੰਦੇ। ਚਾਚਾ ਆ ਜਾ ਹੁਣ।
ਉਹ ਗੱਲ ਫੇਰ ਉੱਥੇ ਆ ਗਈ। ਉਹ ਤਾਂ ਜਿਹਨੇ ਵਸਣਾ ਵਾ ਉਹਨੇ ਦੋਵਾਂ ਲਾਵਾਂ ਨਾਲ ਹੀ ਵਸ ਜਾਣਾ, ਜਿਹਨੇ ਨਹੀਂ ਵਸਣਾ ਉਹ ਚੌਵਾਂ ਨਾਲ ਨਹੀਂ ਵਸਦੀ।
ਆਹੋ। ਉਹਦੀਆਂ ਭਾਵੇਂ 10 ਕਰਾ, ਉਹਨੇ ਨਹੀਂ ਆਹੋ, ਆਇਆ।
ਉਹਨੇ ਤਾਂ ਵੀ ਨਹੀਂ ਵਸਣਾ। ਇਦਾਂ ਹੀ ਆ, ਕੋਈ ਨਹੀਂ, ਇਦਾਂ ਕਰ ਲੈਂਦੇ ਆ ਫਿਰ।
ਇਦਾਂ ਹੀ ਕਰ ਫੇਰ।
ਠੀਕ। ਇੱਥੇ ਉੱਤੇ ਲਾਈਟਾਂ ਲੱਗਣੀਆਂ ਵਾ, ਲਾਈਟਾਂ?
ਹਾਂਜੀ।
ਅੱਛਾ ਅੱਛਾ, ਤੇ ਇੱਥੇ ਚੋਣਾ ਤੇਲ?
ਠੀਕ।
ਇੱਥੇ ਵੀ ਤੇਲ ਚੋਣਾ ਤੇ ਇੱਧਰ ਵੀ ਚੋਣਾ। ਚੋਂਦੀਆਂ ਹੁੰਦੀਆਂ ਨਾ ਜਦੋਂ ਬੰਦਾ ਵਿਆਹ ਕੇ ਆਉਂਦਾ ਹਨਾ, ਪਾਣੀ ਵਾਰਦੀ ਹੁੰਦੀ ਆ।
ਹਾਂ ਹਾਂ। ਪਾਣੀ ਤੇ ਤੇਲ।
ਹੈਂ?
ਪਹਿਲਾਂ ਪਾਣੀ ਵਾਰਨਗੇ, ਫਿਰ ਤੇਲ ਪਾਉਣਗੇ।
ਅੱਛਾ, ਪਹਿਲਾਂ ਪਾਣੀ ਵਾਰਨਾ ਵਾ।
ਹਾਂ।
ਠੀਕ ਆ, ਠੀਕ ਆ। ਇਹ ਆ ਵੀ ਛੇਤੀ ਛੇਤੀ ਕੰਮ ਮੁਕਾ ਦੋ ਹੁਣ।
ਛੇਤੀ।
ਹੈਂ?
ਨਿਬੜ ਗਿਆ, ਨਿਬੜ ਗਿਆ।
ਆਹ।
ਮੈਂ ਇੱਕ ਦੋ ਦਿਨ।
ਉਹ ਨੈਣੀ ਦੀ ਭੂਆ ਆ ਗਈ, ਮੈਂ ਆਉਣਾ ਵਾ। ਲੈ ਆ ਗਈ ਉਹ ਦੱਸਣ।
ਗਾੜੀ ਮੈਂ ਕਿਹੜਾ ਦੱਸਣ ਆਈ ਵੀ ਵਿਆਹ ਕਰ ਲੋ, ਮੈਂ ਵੀ ਜਵਾਬ ਦੇਣੀ ਆਈ ਆ ਕਿ।
ਸਤਿ ਸ੍ਰੀ ਅਕਾਲ ਨੈਣੀ ਦੀ ਭੂਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਹਾਂ, ਖੁਸ਼ਖਬਰੀ ਲਿਆਈ ਆ?
ਹਾਂ, ਖੁਸ਼ਖਬਰੀ ਲਿਆਈ, ਬਹੁਤ ਵਧੀਆ।
ਅੱਛਾ, ਠੀਕ ਆ।
ਹੂੰ।
ਇੱਧਰ ਵੀ ਸਾਡੇ ਪੂਰੀ ਤਿਆਰੀ ਆ।
ਠੀਕ ਆ।
ਵੇਖ ਲਾ, ਗੇਟ ਲੱਗ ਗਿਆ ਈ, ਉੱਤੇ ਲਾਈਟਾਂ ਲਾ ਦੇਣੀਆਂ।
ਬਹੁਤ ਸੋਹਣਾ।
ਵਧੀਆ ਬਣ ਗਿਆ, ਵੇਖ ਲਾ, ਮਿਸਤਰੀ ਨੇ ਵਧੀਆ ਬਣਾਤਾ ਕਿ ਨਹੀਂ ਘਰ?
ਬਹੁਤ ਵਧੀਆ।
ਗੱਲ ਤੇ ਪੈਸੇ ਦੀ ਆ ਵੀ ਪੈਸਾ ਹੋਣਾ ਚਾਹੀਦਾ ਬੰਦੇ ਦੇ ਕੋਲ, ਕੀ ਨਹੀਂ ਬਣ ਜਾਂਦਾ।
ਹੂੰ।
ਤੇ ਕੀ ਖੁਸ਼ਖਬਰੀ ਆ ਫਿਰ, ਕਿੱਦਣ ਆਈਏ ਵਿਆਹੁਣ?
ਉਦਾਂ ਵੇਖ ਲਾ, ਕੱਖੋਂ ਲੱਖ ਹੋ ਗਿਆ ਹਨਾ।
ਹੈਂ?
ਕੱਖੋਂ ਲੱਖ ਹੋ ਗਿਆ, ਵਧੀਆ ਹੋ ਗਿਆ।
ਕੱਖੋਂ ਲੱਖ ਤੇ ਮੈਂ ਉਦਣ ਹੋਣਾ।
ਪਰ ਪਤਾ ਨਹੀਂ ਉਹ ਲੱਖੋਂ ਕੱਖ ਵੀ ਭਾਵੇਂ ਹੋ ਜੇ।
ਜਿੱਦਣ ਕਿਤੇ ਤੇਰੇ ਵਰਗੀ ਨੇ ਪੈਰ ਪਾਤਾ ਅੰਦਰ।
ਉਹ ਜਾ, ਬੋਲਣਾ ਬਹੁਤਾ ਭਾ, ਐਦਾਂ ਨਹੀਂ ਗੱਲਾਂ ਕਰੀਦੀਆਂ ਹੁੰਦੀਆਂ। ਜਿਹੜੀ ਮੈਂ ਖੁਸ਼ਖਬਰੀ ਦੇ ਕੇ ਆਈ ਨਾ, ਉਹ ਸੁਣ ਲਾ।
ਅੱਛਾ।
ਸਾਡੇ ਵੱਲੋਂ ਜਵਾਬ ਹੀ ਉਹ।
ਜਵਾਬ? ਹਾਏ, ਕਿਹੜੀ ਗੱਲੋਂ? ਕੀ ਗੱਲ ਹੋਈ ਆ? ਸਾਡੇ ਕੋਈ ਗਲਤੀ ਹੋ ਗਈ ਆ? ਕੋਈ ਗੁਨਾਹ ਹੋ ਗਿਆ ਵਾ?
ਨੈਣੀ ਦਾ ਭਰਾ ਭਰਜਾਈ ਆ ਗਏ ਆ, ਜਿਹੜਾ ਮੇਰਾ ਭਤੀਜਾ ਵਾ।
ਅੱਛਾ।
ਉਹ ਉਹਨਾਂ ਨੇ ਆਣ ਕੇ ਲੜਾਈ ਬਹੁਤ ਜ਼ਿਆਦੀ ਪਾਈ ਆ।
ਫਿਰ?
ਫਿਰ ਕੀ ਆ, ਹੁਣ ਮੈਨੂੰ ਨੈਣੀ ਕਹਿਣ ਡਈ ਆ ਕਿ ਭੂਆ ਉਹਨਾਂ ਨੂੰ ਕਹਿ ਦੇ ਅਸੀਂ ਨਹੀਂ ਕਰਨਾ।
ਹਾਏ ਰੱਬਾ, ਇਹਦੇ ਮੇਰੀਆਂ ਆਸਾਂ ਤੇ ਵੀ ਪਾਣੀ ਫਿਰ ਗਿਆ ਈ ਓ। ਮੈਂ ਵੀ ਕਿੰਨੀ ਆਸ ਲਾ ਕੇ ਬੈਠਾ, ਮੈਂ ਤੇ ਮਿਸਤਰੀ ਨੂੰ ਆਖਣ ਡਿਆ ਛੇਤੀ ਕਰ ਦੋ, ਛੇਤੀ ਕਰ ਦੋ। ਓਹੋ, ਫਿਰ ਹੁਣ?
ਹੁਣ ਰੁਕਣਾ ਪੈਣਾ ਵਾ।
ਓਹੋ, ਮੇਰੇ ਤੇ ਧੜਾਕਾ ਹੀ ਕੱਢ ਦਿੱਤਾ ਤੂੰ ਜਵਾਬ ਦੇ ਕੇ। ਪਹਿਲਾਂ ਹੈ ਉਹ ਗੱਲ ਮੈਨੂੰ ਪਹਿਲਾਂ ਦੱਸ ਦਿੰਦੀ ਵੀ ਰੁਕਣਾ ਪੈਣਾ, ਫਿਰ ਤੇ ਚੱਲ ਕੋਈ ਗੱਲ ਨਹੀਂ।
ਹੁਣ ਉਹਨਾਂ ਨੇ ਕੀ ਪਤਾ ਇੱਥੇ ਕਿੰਨੇ ਦਿਨ ਰਹਿਣਾ ਵਾ, ਜਿਨ੍ਹਾਂ ਨੇ ਲੜਾਈ ਪਾਈ ਆ ਉਹਨਾਂ ਦੇ ਸਾਹਮਣੇ ਕੁਝ ਵੀ ਨਹੀਂ ਹੋ ਸਕਦਾ।
ਨਾ ਆਪਾਂ ਸਾਹਮਣੇ ਆਪਾਂ ਉਹਨਾਂ ਦੇ ਹੋਣਾ ਹੀ ਕਿਉਂ ਵਾ? ਮੈਂ ਇਹਨੂੰ ਕੱਢ ਕੇ ਲੈ ਆਉਂਗਾ, ਤੂੰ ਨੈਣੀ ਨੂੰ ਕੱਢ ਕੇ ਲੈ ਆ ਹਰਚੋਵਾਲ। ਗੱਡੀ 'ਚ ਬਹਿ ਕੇ ਫਿਰ ਕੋਰਟ ਮੈਰਿਜ ਹੀ ਕਰਨੀ ਆ, ਫਿਰ ਆਪਾਂ ਉੱਥੇ ਕਰਾ ਦਿੰਦੇ ਆ। ਲਿਖ ਲਿਖਾਈ ਆ, ਤੁਸੀਂ ਆਨੇ ਵੀ ਲਿਖਤੀ ਰੂਪ 'ਚ ਹੋਣਾ ਸਾਡਾ।
ਹਰਚੋਵਾਲ ਹੋਣੀ ਆ?
ਹਰਚੋਵਾਲ ਨਹੀਂ ਹੋਣੀ, ਬਟਾਲੇ ਹੁੰਦੀ ਆ, ਜਿੱਥੇ ਮੈਂ ਪੁੱਛ ਲੂ ਕਿਸੇ ਨੂੰ, ਜਿੱਥੇ ਵੀ ਹੋਊਗੀ ਆਪਾਂ ਉੱਥੇ ਲੈ ਜਾਂਗੇ ਗੱਡੀ ਦੇ ਵਿੱਚ। ਤੇ ਸਾਨੂੰ ਟਾਈਮ ਨਾ ਇੰਨਾ ਪਾਓ, ਇੱਧਰ ਵੀ ਬੜਾ ਕਲਾ ਕਲੇਸ਼ ਪਾਇਆ ਉਹਦੀਆਂ ਭਰਜਾਈਆਂ ਨੇ।
ਮੈਂ ਤੇ ਉਹ ਕਈ ਵਾਰ ਸੋਚਦੀ ਆ।
ਇਹਨੂੰ ਕੱਢਣਾ ਵੀ ਕਿਤੇ ਕਿਤੇ ਸੌਖਾ ਵਾ?
ਸੌਖੇ ਦੀ ਗੱਲ ਨਹੀਂ ਆ ਇਹ, ਤੇ ਜਦੋਂ ਆਉਂਦੀਆਂ ਤੇ ਕਿੱਦਾਂ ਬੋਲਦੀਆਂ, ਕੀ ਕੁਛ ਕਰਦੀਆਂ, ਮੈਂ ਨਹੀਂ ਮੇਰੀ ਭਤੀਜੀ ਨੇ ਕਿੱਦਾਂ ਵਸਣਾ ਵਾ ਇੱਥੇ।
ਰੱਖਣ ਵਾਲੇ ਨੇ ਰੱਖਣੀ ਆ।
ਪਰ ਜੇ ਇਹਨਾਂ ਨੇ ਲੜਾਈ ਪਾਤੀ?
ਜਦੋਂ ਉਹ ਆ ਗਈ ਨਾ ਨੈਣੀ, ਇਹਨਾਂ ਦੀ ਬੋਲਤੀ ਬੰਦ ਹੋਣੀ ਆ, ਬੋਲਤੀ। ਬਾਕੀ ਇਹ ਰੱਖਦੀਆਂ ਜਾਤਾਂ ਪਾਤਾਂ, ਪਰ ਅਸੀਂ ਜਿਹੜੇ ਆ, ਅਸੀਂ ਜਾਤ ਪਾਤ ਨਹੀਂ ਕੋਈ ਵੇਹਨੇ। ਅਸੀਂ ਕਹਿੰਦੇ ਇਨਸਾਨ ਭਗਵਾਨ ਦੇ ਬਣਾਏ ਹੋਏ ਸਾਰੇ। ਜਾਤਾਂ ਪਾਤਾਂ 'ਚ ਕੀ ਰੱਖਿਆ? ਉਹਦੇ ਅਸੀਂ ਬਣਾਈਆਂ ਰੱਬ ਨੇ ਉਹਨੇ ਜਾਤ ਪਾਤ ਥੋੜਾ ਬਣਾ ਕੇ ਘਲਾਈ ਇੱਥੇ।
ਇਹ ਤੇ ਗੱਲ ਸਹੀ ਆ। ਮਹਾਰਾਜ ਨੇ ਤੇ ਬੰਦੇ ਬਣਾਏ ਆ, ਜਾਤਾਂ ਪਾਤਾਂ ਅਸੀਂ ਬਣਾਈਆਂ ਵਾ।
ਬੰਦੇ ਬਣਾਏ ਬਸ। ਹਾਂ, ਜਾਤਾਂ ਹੀ ਬਣਾਈਆਂ। ਫਲਾਨੀ ਜਾਤ ਦੀ, ਫਲਾਨੀ ਬਰਾਦਰੀ ਦੀ।
ਪਰ ਇਹ ਨਾ ਨਾ ਹੋਵੇ ਵੀ ਬੁੜੀਆਂ ਦੇ ਲਾਗੇ ਤੇ ਇਹਨੇ ਰਹਿਣਾ ਮੇਰੀ ਭਤੀਜੀ ਨੇ, ਬੁੜੀਆਂ ਨੇ ਜੇ ਟਕੋਰਾਂ ਕਰੀ ਗਈਆਂ ਮੇਰੀ ਨਿਆਣੀ ਨੂੰ, ਤੇ ਫਿਰ ਮੁੜ ਕੇ ਮੇਰੀ ਕੁੜੀ ਮੇਰੇ ਕੋਲ ਭਤੀਜੀ ਆਊਗੀ, ਮੈਨੂੰ ਦੱਸੂਗੀ, ਫੇਰ ਮੈਂ ਲੈ ਜਾਊਂਗੀ, ਤੇ ਫੇਰ ਇਹਦੋਂ ਬਿਹਤਰ ਤੁਸੀਂ ਰਹਿਣ ਹੀ ਦਿਓ।
ਇਹ ਬੋਲ ਨਾ ਬੋਲ, ਜਦੋਂ ਵਿਆਹਿਆ ਗਿਆ ਨਾ, ਉਹਨੇ ਆਪਣਾ ਵੱਖਰਾ ਘਰ ਉਹਦਾ ਵੱਖਰੇ ਕੰਧ ਕਰ ਲੂਗਾ। ਜੇ ਨਾ ਆਇਆ, ਮੈਂ ਕਿਹਾ ਤੂੰ ਇੱਥੇ ਆ ਜੀ। ਉਹਨੂੰ ਆਖਿਆ, ਭਤੀਜੇ ਨੂੰ ਆਖਿਆ ਮੈਂ ਆਹ ਦੇ ਦੂੰ ਤੈਨੂੰ, ਇੱਥੇ ਰਹਿ ਪਈ ਤੂੰ।
ਆਹੋ, ਆ ਵੀ ਸਹੀ ਆ।
ਹੈ, ਮੈਂ ਉੱਤੇ ਚਬਾਰੇ ਸੌਂ ਜਿਆ ਕਰੂੰਗਾ ਤੇ ਉਹ ਥੱਲੇ ਸੌਂ ਜਿਆ ਕਰਨਗੇ, ਜਾਂ ਉਹ ਚਬਾਰੇ ਸੌਂ ਜਿਆ ਕਰਨਗੇ, ਮੈਂ ਥੱਲੇ ਸੌਂ ਜਿਆ ਕਰੂੰ।
ਇਹ ਵੀ ਵਧੀਆ ਵਾ। ਬਹੁਤ ਵਧੀਆ, ਵੀ ਗੱਲ ਠੀਕ ਵਾ।
ਤੇ ਇਹੋ ਜਿਹਾ ਬੋਲ ਨਾ ਬੋਲ ਵੀ ਕਰਨਾ ਹੀ ਨਹੀਂਗਾ।
ਪਰ ਹੁਣ ਮੈਂ ਵੀ ਕਿੱਦਾਂ ਉਹਨਾਂ ਨੂੰ ਘਰ ਛੱਡ ਕੇ ਤੇ ਇਹਨੂੰ ਮੈਂ ਕਿੱਦਾਂ ਲੈ ਕੇ ਆ ਜਾਊਂਗੀ, ਮੈਨੂੰ ਤੇ ਆਪ ਨਹੀਂ ਸਮਝ ਲੱਗਦੀ। ਹੁਣ ਤੁਸੀਂ ਤੇ ਗੱਲ ਫਟਾਫਟ ਕਰ ਦਿੱਤੀ, ਤੁਸੀਂ ਤੇ ਮੁੰਡੇ ਨੂੰ ਲੈ ਕੇ ਆ ਜਾਏਗਾ ਸਰਦਾਰਾ।
ਉਹ ਇਹਨੂੰ ਕੱਢਣਾ ਵੀ ਬੜਾ ਮੁਸ਼ਕਲ ਵਾ।
ਇਹਨੂੰ ਮੈਨੂੰ ਪਤਾ ਮੈਂ ਕਿੱਦਾਂ ਕੱਢ ਕੇ ਲਿਆਉਣਾ ਇਹਨੂੰ।
ਉਹਨੇ ਤੇ ਕੱਢ ਕੇ ਆ ਹੀ ਜਾਣਾ, ਤੁਹਾਡੇ ਲਾਗੇ ਸੌਂ ਜਾਊਗਾ, ਮੈਂ ਚਾਚੇ ਲਾਗੇ ਸੌਂ ਚੱਲਿਆ ਤੇ ਆ ਜਾਊਗਾ ਤੇ ਮੇਰੇ ਵਾਸਤੇ ਮੇਰੇ ਵਾਸਤੇ ਜ਼ਿਆਦਾ ਔਖਾ ਵਾ।
ਓਏ ਉਹ ਬੜਾ ਨਿਗਾਹ ਰੱਖਦੀਆਂ। ਉਹ ਨਿਗਾਹ ਰੱਖਦੀਆਂ, ਉਹ ਤੇ ਮੇਰੇ ਤੇ ਸ਼ੱਕ ਕਰੀ ਜਾਂਦੀਆਂ, ਚਾਚਾ ਇਹਨੂੰ ਚੁੱਕਣਾ ਦਈ ਜਾਂਦਾ। ਪਰ ਮੈਂ ਆਂਦਾ ਵੀ ਮੈਂ ਆਪਣੇ ਜੀਂਦਿਆਂ ਜੀ ਆਪਣਾ ਭਤੀਆ ਵਿਆਹ ਕੇ ਛੱਡਣਾ।
ਤੇ ਕੋਈ ਨਹੀਂ, ਫਿਰ ਰੁਕ ਜਾਓ ਥੋੜੇ ਦਿਨ।
ਰੁਕੀਏ ਨਾ, ਸਾਨੂੰ ਟਾਈਮ ਦੇ ਦੇ। ਜੇ ਆਖੇ ਕੱਲ ਨੂੰ ਆ ਜਾਂਦੇ, ਜੇ ਆਖੇ ਪਰਸੋਂ ਨੂੰ ਆ ਜਾਂਦੇ, ਗੱਲ ਕਰ।
ਕੋਈ ਨੰਬਰ ਹੈਗਾ ਸਰਦਾਰਾ?
ਨੰਬਰ ਹੈਗਾ ਵਾ।
ਫੇਰ ਏਦਾਂ ਕਰ।
ਹਾਂ।
ਫੇਰ ਪਰਚੀ ਉੱਤੇ ਮੈਨੂੰ ਨੰਬਰ ਲਿਖ ਦੇ।
ਹਾਂ।
ਕਿਉਂਕਿ ਮੈਨੂੰ ਮੇਰੀ ਭਤੀਜੀ ਨੇ ਭੇਜਿਆ ਵਾ ਵੀ ਉਹਨਾਂ ਨੂੰ ਕਹਿ ਵੀ ਨਹੀਂ ਕਰਨਾ, ਤੇ ਜੇ ਕਰਨਾ ਵਾ ਤੇ ਰੋਕ ਕੇ ਕਰਨਾ ਵਾ।
ਤੇ ਤੁਹਾਡੇ ਕੋਲ
ਤੇ ਫਿਰ ਮੈਂ ਕਿਤੇ ਫੋਨ ਕਰੂੰਗੀ ਨਾ, ਐਸਟੀਡੀ ਤੋਂ ਕਰੂੰਗੀ, ਕਿਸੇ ਦੁਕਾਨ ਤੋਂ ਕਰੂੰਗੀ, ਫੋਨਾਂ ਵਾਲੀ ਤੋਂ।
ਅੱਛਾ।
ਫੇਰ ਤੁਹਾਨੂੰ ਦੱਸ ਦੂੰਗੀ ਮੈਂ।
ਚੱਲ ਏਦਾਂ ਕਰ ਲੈਨੇ, ਉਹ ਮਿਸਤਰੀਆਂ ਕੋ ਮੈਂ ਪੈਨ ਹੈਗਾ, ਮੈਂ ਉਸੇ ਲਿਖਾ ਕੇ ਨੰਬਰ ਤੈਨੂੰ ਪਰਚੀ ਤੇ ਦੇ ਦਿੰਦਾ।
ਆਹੋ, ਨੰਬਰ ਦੇ ਦਿਓ।
ਹੈ ਆਹੋ।
ਫੇਰ ਅਸੀਂ ਉੱਥੋਂ ਜਾ ਕੇ ਪਹਿਲਾਂ ਮੈਂ ਹੁਣ ਇਹ ਫੇਰ ਹਾਂ ਕਰ ਜਾਂ ਸਾਰਾ ਕੁਝ ਵੀ ਹਾਂ ਮੈਂ ਕੱਢ ਲਿਆਉਂ ਕੁੜੀ ਨੂੰ, ਇਦਾਂ ਕਰ ਲੂੰਗੀ, ਕੁੜੀ ਮੁੜ ਕੇ ਮੰਨੂਗੀ ਨਾ, ਫਿਰ ਤੁਸੀਂ ਆਖਣਾ ਵਾ ਵੀ ਇਹ ਜ਼ਬਾਨ ਤੇ ਨਹੀਂ ਰਹੀਆਂ ਪੱਕੀਆਂ। ਤੇ ਫਿਰ ਮੈਂ ਜਾ ਕੇ ਨਿਆਣੀ ਨੂੰ ਪੁੱਛ ਕੇ ਸਾਰਾ ਕੁਛ।
ਜਿਹੜੇ ਉਹ ਭਰਾ ਭਰਜਾਈ ਆ ਪੈਸੇ ਮੰਗਦੇ ਆ।
ਨਹੀਂ, ਪੈਸੇ ਨਹੀਂ ਮੰਗਦੇ, ਆਂਦੇ ਅਸੀਂ ਭੁੱਖੇ ਮਰ ਗਏ ਆ, ਤੁਸੀਂ ਕਿੱਥੇ ਚਲ ਗਈਆਂ, ਉਹ ਜੇ ਆ, ਤੇ ਫਿਰ ਇਦਾਂ ਕਰਕੇ ਕਈ ਗੱਲਾਂ ਬਾਤਾਂ।
ਨਹੀਂ ਤੂੰ ਉੱਥੇ
ਤੂੰ ਸਰਦਾਰਾ ਕੀ ਲੈਣਾ ਪੁੱਛ ਕੇ, ਤੂੰ ਗੱਲ ਹੀ ਨਾ ਕਰਨਾ ਉਹਨਾਂ ਦੀ, ਤੂੰ ਆਪਣੇ ਤੱਕ ਮਤਲਬ ਰੱਖ ਜੋ ਜਿਹੜੀ ਗੱਲ ਚੱਲਣ ਡਈ ਆ।
ਚੱਲ ਠੀਕ ਆ, ਮੈਂ ਨੰਬਰ ਦੇ ਦਿੰਦਾ ਲਿਆ ਕੇ।
ਆਹ ਨੰਬਰ ਲਿਆ ਦੇ ਤੂੰ।
ਮੈਂ ਲਿਆ ਦਿੰਦਾ ਨੰਬਰ।